ਕੀ ਨਾਮ ਹੈ ਤੇਰਾ?
ਮੇਰਾ ਨਾਮ ਜੀ ਹੈਗਾ ਅਮਨਦੀਪ।
ਹੈਂ?
ਅਮਨਦੀਪ।
ਕਿੱਥੇ ਦੀ ਰਹਿਣ ਵਾਲੀ ਆ?
ਮੈਂ ਭਾਜੀ ਚੋਚ ਰਹਿੰਦੀ ਆ, ਝੁੱਗੀ ਦੇ ਵਿੱਚ।
ਆ ਜਿਹੜੀ ਭੰਗੀ ਪੁਲ ਦੇ ਕੋਲ ਆ?
ਹਾਂਜੀ।
ਇੱਥੇ ਜੋ ਇਹ ਦੱਸ ਰਹੇ ਆ ਕਿ ਤੂੰ ਔਰ ਤੇਰੇ ਨਾਲ ਦੇ ਬੰਦੇ ਜਿਹੜੇ ਆ, ਉਹ ਇੱਥੇ ਅੰਕਲ ਦਾ ਮੂੰਹ ਦੱਬ ਕੇ ਇਹਨੂੰ ਥੱਲੇ ਸਿੱਟ ਲਿਆ ਤੇ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ।
ਹਾਂਜੀ। ਮੁੰਡੇ ਨੇ।
ਕੌਣ ਸੀ ਉਹ ਮੁੰਡਾ?
ਮੁੰਡਾ ਨਹੀਂ ਮੈਨੂੰ ਪਤਾ ਕੌਣ ਸੀ।
ਤੂੰ ਨਾਲ ਸੀਗੀ, ਇਹ ਕਹਿੰਦੇ ਤੇਰੇ ਤੇ ਇਲਜ਼ਾਮ ਲਗਾਉਂਦੇ।
ਹਾਂ, ਨਹੀਂ, ਮੈਂ ਗੱਚਕ ਲਈ ਸੀਗੀ, ਮੈਂ ਗੱਚਕ ਲਈ ਸੀਗੀ। ਮੁੰਡੇ ਨੇ ਨਾ ਮ- ਅੰਕਲ ਜੀ, ਜਿੱਦਾਂ ਹੀ ਮੈਂ ਗੱਚਕ ਅੰਕਲ ਨੂੰ ਕਿਹਾ, ਮੈਂ ਕਿਹਾ ਅੰਕਲ ਜੀ ਇੱਕ ਗੱਚਕ ਦੇ ਦਿਓ, ਉਹ ਮੁੰਡੇ ਨੇ ਪੈਂਡੀ ਸੱਟੇ ਨਾ ਅੰਕਲ ਉਹਨਾਂ ਦਾ ਮੂੰਹ ਘੁੱਟ ਲਿਆ। ਜਦੋਂ ਮੈਂ ਨਾ ਅੰਕਲ ਜੀ ਬਾਹਰ ਨਿਕਲਣ ਲੱਗੀ ਨਾ, ਉਹ ਮੁੰਡਾ ਨਾ ਜਿੱਦਾਂ ਹੀ ਨਾ ਇਹਨੂੰ ਸਾਰੇ ਬੰਦੇ ਇਕੱਠੇ ਹੋ ਗਏ ਨਾ, ਉਹ ਮੁੰਡਾ ਦੌੜ ਗਿਆ ਕਿੱਕ ਮਾਰ ਕੇ ਮੋਟਰਸਾਈਕਲ ਦੀ।
ਪਰ ਤੇਰੇ ਤੇ ਸਾਰੇ ਹੀ ਇੱਥੇ ਜੋ ਇੱਥੇ ਮੌਕੇ ਤੇ ਮੌਜੂਦ ਸੀ, ਉਹਨੇ ਦੇਖ- ਦੇਖਿਆ ਕਿ ਤੂੰ ਉਹਨਾਂ ਦਾ ਮੂੰਹ
ਮੈਂ ਹੀ ਅੰਕਲ ਜੀ ਗਲਤ ਨਿਕਲਣਾ ਜੀ, ਮੌਕੇ ਤੇ ਮੈਨੂੰ ਫੜਿਆ ਤਾਂ।
ਨਹੀਂ, ਤੂੰ ਤੂੰ ਮੂੰਹ ਦੱਬਿਆ ਮੂੰਹ?
ਮੈਂ ਇਹਨੂੰ ਰੰਗੇ ਹੱਥੀਂ ਫੜਿਆ ਇੱਥੇ।
ਨਹੀਂ, ਮੈਂ ਨਹੀਂ ਦੱਬਿਆ ਅੰਕਲ ਜੀ ਮੂੰਹ, ਮੈਂ ਨਹੀਂ ਦੱਬਿਆ।
ਅੱਜ ਬੀਤੀ ਰਾਤ ਘਟਨਾ ਘਟੀ ਆ, ਤੁਹਾਨੂੰ ਕਿੱਦਾਂ ਪਤਾ ਲੱਗਿਆ ਇਹਦੇ ਬਾਰੇ?
ਜੀ ਜੀ। ਭਾਜੀ, ਮੇਰਾ ਘਰ ਨਾ ਅੰਕਲ ਦੀ ਦੁਕਾਨ ਦੇ ਬਿਲਕੁਲ ਸਾਹਮਣੇ ਆ, ਤੇ ਮੈਂ ਕੁਝ ਸਮਾਨ ਲੈਣ ਲਈ ਆਪਣੇ ਘਰ ਤੋਂ ਨਿਕਲਿਆ ਤਾਂ ਮੈਨੂੰ ਅੰਕਲ ਦੀ ਆਵਾਜ਼ ਆ ਰਹੀ ਸੀਗੀ, ਫੜੋ ਫੜੋ ਫੜੋ। ਤੇ ਮੈਂ ਜਦ ਤੱਕ ਅੰਦਰ ਦੇਖਿਆ ਤਾਂ ਮੈਨੂੰ ਕੁਝ ਸਮਝ ਨਹੀਂ ਆਈ। ਇੱਕ ਮੁੰਡਾ ਫਟਾਫਟ ਤੇਜ਼ੀ ਨਾਲ ਬਾਹਰ ਨਿਕਲ ਗਿਆ ਤੇ ਅੰਕਲ ਨੇ ਨਾ ਇਸ ਜਨਾਨੀ ਦਾ ਕੋਟ ਪਕੜਿਆ ਹੋਇਆ ਸੀਗਾ ਤੇ ਪੂਰੇ ਨੀਚੇ ਤਰ੍ਹਾਂ ਗਿਰੇ ਹੋਏ ਸੀਗੇ। ਤਾਂ ਮੈਨੂੰ ਕਹਿੰਦੀ ਕਿ ਅੰਕਲ ਨੂੰ ਦੌਰਾ ਪੈ ਗਿਆ, ਦੌਰਾ ਪੈ ਗਿਆ, ਦੌਰਾ ਪੈ ਗਿਆ। ਤੇ ਮੈਨੂੰ ਕੁਝ ਜਦ ਤੱਕ ਸਮਝ ਆਇਆ ਤਾਂ ਜਦੋਂ ਮੈਂ ਦੇਖਿਆ ਇਹਦੇ ਹੱਥ 'ਚ ਕਾਫੀ ਸਾਰੇ ਨੋਟ ਸੀਗੇ, ਤਾਂ ਅੰਕਲ ਕਹਿੰਦੇ ਮੇਰਾ ਚੋਰ ਆ, ਚੋਰ ਆ ਇਹ। ਤੇ ਜਦੋਂ ਉਹਨੇ ਅਸੀਂ ਕੁਝ ਦੋ ਚਾਰ ਮੁੰਡੇ ਹੋਰ ਇਕੱਠੇ ਹੋਏ ਤਾਂ ਜਦੋਂ ਅਸੀਂ ਉਹਦੀ ਜਿੱਪ ਖੋਲੀ ਤਾਂ ਉਹਦੇ ਅੰਦਰੋਂ ਵੀ ਕਾਫੀ ਸਾਰੇ ਨੋਟ ਬਰਾਮਦ ਹੋਏ। ਤਾਂ ਫਿਰ ਮਤਲਬ ਕਾਫੀ ਕੁਝ ਫਿਰ ਕਰਨ ਲੱਗ ਗਈ ਕਿ ਇੱਦਾਂ ਕੀਤਾ ਜੀ, ਆਹ ਕੀਤਾ ਜੀ, ਆਹ ਕੀਤਾ ਜੀ। ਜਦ ਤੱਕ ਫਿਰ ਉਹ ਮੁੰਡਾ ਦੂਸਰਾ ਨਿਕਲ ਚੁੱਕਾ ਸੀਗਾ।
ਤੁਹਾਨੂੰ ਕੀ ਲੱਗਦਾ ਹੈ ਟੋਟਲ ਪਹਿਲਾਂ ਰੇਕੀ ਹੋਈ ਹੋਊਗੀ ਪਹਿਲਾਂ ਇਹ?
ਹਾਂਜੀ ਭਾਜੀ, ਉਹ ਉਹਨਾਂ ਨੂੰ ਪਤਾ ਕਿ ਇਹ ਬਾਜ਼ਾਰ ਥੋੜਾ ਜਿਹਾ, ਇਹ ਦੁਕਾਨ ਅੰਕਲ ਦੀ ਥੋੜੀ ਲੇਟ ਬੰਦ ਹੁੰਦੀ ਹੈ, ਤਾਂ ਦੋ ਹੋ ਸਕਦਾ ਕਿ ਪਹਿਲਾਂ ਉਹਨਾਂ ਨੇ ਪੂਰੀ ਇਨਕੁਆਇਰੀ ਕੀਤੀ ਹੋਵੇ ਕਿ ਅੰਕਲ ਕਿਸ ਟਾਈਮ ਤੇ ਇਕੱਲੇ ਹੁੰਦੇ ਆ।
ਕੀ ਨਾਮ ਹੈ ਆਪਣਾ?
ਅਸ਼ੋਕ ਕੁਮਾਰ।
ਕਾਹਦੀ ਦੁਕਾਨ ਹੈ ਤੁਹਾਡੀ ਇਹ?
ਕਨਫੈਕਸ਼ਨਰੀ ਦੀ।
ਕਿਹੜਾ ਏਰੀਆ ਪੈਂਦਾ?
ਕਮੇਟੀ ਬਾਜ਼ਾਰ।
ਅੱਛਾ, ਇਹ ਕੀ ਕਿ- ਇਸ ਟਾਈਮ ਕਿੰਨਾ ਟਾਈਮ ਹੋ ਚੁੱਕਾ?
ਦਸ ਸਵਾ ਸਵਾ ਦਸ ਹੋ ਗਏ ਹੁਣ ਸਮਝ ਲਓ।
ਕੀ ਮਾਮਲਾ ਹੋਇਆ ਤੁਹਾਡੀ ਦੁਕਾਨ ਤੇ?
ਇਹ ਦਸ ਕੁ ਵਜੇ ਇੱਥੇ ਆਏ ਜੀ ਅੰਦਰ, ਪਹਿਲਾਂ ਵੀਹ ਕੁ ਰੁਪਏ ਸਮਾਨ ਲਿਆ ਇਹਨਾਂ ਨੇ, ਲੈ ਕੇ ਬਾਹਰ ਹੋ ਗਏ। ਫਿਰ ਬਾਹਰ ਬੀੜੀ ਬਹਿ ਕੇ ਦੋਨੇ ਪੀਂਦੇ ਰਹੇ, ਫਿਰ ਬਾਹਰ ਖੜੇ ਹੋ ਗਏ। ਫਿਰ ਦੇਖਿਆ ਵੀ ਇੱਥੇ ਅੰਦਰ ਕੋਈ ਨਹੀਂ ਹੈਗਾ, ਫਿਰ ਅੰਦਰ ਨੂੰ ਆ ਗਏ ਦੋਨੇ ਹੀ।
ਹਾਂ।
ਮੁੰਡਾ ਸੀਗਾ ਨਾਲ, ਮੁੰਡਾ ਮੁੰਡੇ ਨੇ ਆ ਕੇ ਮੇਰਾ ਗਲਾ ਘੁੱਟਿਆ।
ਅੱਛਾ।
ਗਲਾ ਘੁੱਟਿਆ ਮੈਂ ਤਾਂ ਵੀ ਗੱਲੇ ਜਿਹੜੇ ਪੈਸੇ ਸੀਗੇ ਜ- ਹੱਥ ਮਾਰਿਆ ਗੱਲੇ ਨੂੰ, ਕੱਢ ਕੇ ਤੇ ਆਪਣਾ ਭੱ- ਭੱਜਣ ਲੱਗੇ ਤੇ ਮੈਂ ਮੈਂ ਆਵਾਜ਼ ਆਵਾਜ਼ਾਂ ਕੱਢੀਆਂ।
ਅੱਛਾ। ਅੱਛਾ।
ਫਿਰ ਉਹਨੇ ਛੱਡਿਆ ਬੰਦਾ, ਮੈਂ ਛੁਡਾਇਆ ਉਹਦੇ ਕੋਲੋਂ ਮਾੜਾ ਜਿਹਾ ਤੇ ਆਵਾਜ਼ ਕੱਢੀ ਤੇ ਬੰਦੇ ਇਕੱਠੇ ਹੋ ਗਏ ਬਾਹਰ ਦੇ।
ਅੱਛਾ।
ਬਸ ਫਿਰ
ਇਹਦੇ ਸੰਬੰਧਾਂ ਦਾ ਆਪਾਂ ਥਾਣੇ ਤੇ ਸੂਚਿਤ ਕੀਤਾ ਪੁਲਿਸ ਵਾਲਿਆਂ ਨੂੰ?
ਆ ਹੁਣ ਆ ਕਰਤੇ ਆ ਹੁਣ ਕਹਿੰਦੇ
ਅੱਧਾ ਘੰਟਾ ਹੋ ਗਿਆ।
ਕੀ ਮੰਗ ਕਰਦੇ ਆਪਾਂ?
ਹੈਂ,
ਮੰਗ ਕੀ ਕਰਦੇ ਆਪਾਂ ਜੋ ਤੁਹਾਡੇ ਨਾਲ ਵਾਰਦਾਤ ਹੋਈ ਆ?
ਮੰਗ ਵੀ ਇਹ ਚੋਰ ਹੈਗੇ ਬਾ ਹੈਂ ਆ ਦੋਸ਼ੀ ਫੜੇ ਜਾਣ, ਹੋਰ ਕਿਆ।
ਦੋਸ਼ੀ ਫੜੇ ਜਾਣ ਜੀ, ਦੋਸ਼ੀ ਫੜੇ ਜਾਣ, ਦੋਸ਼ੀ ਫੜੇ ਜਾਣ ਜਿਹੜੇ।